ਅਸੀਂ ਇਤਿਹਾਸ ਵਿਭਾਗ ਦੇ ਵਿੱਚ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਕਿ ਸਿੱਖ ਹਿਸਟਰੀ ਜਿਹੜੀ ਸਾਡੇ ਯੋਧੇ ਜਰਨੈਲਾਂ ਦੀ ਹਿਸਟਰੀ ਸੀ, ਉਹਦੇ ਤੋਂ ਅਸੀਂ ਚੰਗੀ ਤਰ੍ਹਾਂ ਵਾਕਿਫ ਵੀ ਨਹੀਂ ਹੈਗੇ।
ਜੀ
ਉਹ ਚੀਜ਼ ਨੂੰ ਅਸੀਂ ਰੀਪ੍ਰਜ਼ੈਂਟ ਕਰਨ ਦੀ ਕੋਸ਼ਿਸ਼ ਕੀਤੀ ਉਹਦੀ।
ਜਮਜਮਾ ਤੋਪ ਜੋ ਕਿ ਸਭ ਤੋਂ ਪਹਿਲਾਂ ਅਹਿਮਦ ਸ਼ਾਹ ਦੁਰਾਨੀ ਕੋਲ ਸੀ।
ਜੀ।
ਅਹਿਮਦ ਸ਼ਾਹ ਦੁਰਾਨੀ ਜਦੋਂ ਆਪਣੀ ਜੰਗ ਜਿੱਤ ਕੇ ਜਾ ਰਿਹਾ ਸੀ ਤਾਂ ਭੰਗੀ ਸਰਦਾਰਾਂ ਨੇ ਰਸਤੇ ਵਿੱਚ ਹੀ ਇਹਨੂੰ ਆਪਣੇ ਕਬਜ਼ੇ ਵਿੱਚ ਕਰ ਲਿਆ। ਰਣਜੀਤ ਸਿੰਘ ਨੇ ਸਭ ਨੂੰ ਇਕੱਤਰ ਕਰਨਾ ਸ਼ੁਰੂ ਕੀਤਾ ਤਾਂ ਅਠਾਰਾਂ ਸੌ ਦੋ ਈਸਵੀ ਵਿੱਚ ਇਹ ਮਹਾਰਾਜਾ ਰਣਜੀਤ ਸਿੰਘ ਕੋਲ ਆਈ।
ਗੱਲ ਦੋਸਤੋ, ਆਪਾਂ ਖੜੇ ਜੀ ਗੁਰੂ ਨਾਨਕ ਕਾਲਜ ਦੇ ਇਤਿਹਾਸ ਵਿਭਾਗ ਦੇ ਵਿੱਚ। ਇਤਿਹਾਸ ਵਿਭਾਗ ਐਡਾ ਕੁ ਮੇਨ ਹਿੱਸਾ ਜੀ ਆਪਣੀ ਪੜ੍ਹਾਈ ਦਾ ਮੰਨਿਆ ਜਾਂਦਾ ਹੈ। ਜੇਕਰ ਤੁਸੀਂ ਅੱਜ ਵਾਲੀ ਇਹ ਵੀਡੀਓ ਦੇਖੋਗੇ, ਤੁਸੀਂ ਵੀ ਅਹਿਸਾਸ ਕਰੋਗੇ ਬਾਕੀ ਗੁਰੂ ਨਾਨਕ ਕਾਲਜ ਦੇ ਵਿੱਚ ਜਿਹੜਾ ਇਤਿਹਾਸ ਵਿਭਾਗ ਹੈ ਉਹ ਸਾਰਿਆਂ ਨਾਲੋਂ ਵੱਖਰਾ ਕਿਉਂ ਆ। ਤੇ ਜੇ ਇਤਿਹਾਸ ਨੂੰ ਤੁਸੀਂ ਪਿਆਰ ਕਰਦੇ ਹੋ, ਇਤਿਹਾਸ ਬਾਰੇ ਪੜ੍ਹਨਾ ਚਾਹੁੰਦੇ ਹੋ ਜਾਂ ਬੱਚਿਆਂ ਨੂੰ ਪੜ੍ਹਾਉਣਾ ਚਾਹੁੰਦੇ ਹੋ, ਤਾਂ ਐਡਮਿਸ਼ਨ ਇੱਥੇ ਜ਼ਰੂਰ ਕਰਾਇਓ ਤੇ ਤੁਹਾਨੂੰ ਇਤਿਹਾਸ ਦੀਆਂ ਉਹ ਬਰੀਕੀਆਂ ਦਿਖਾਵਾਂਗੇ ਜੋ ਤੁਸੀਂ ਕਦੇ ਮਤਲਬ ਟੀਵੀ ਤੇ ਵੀ ਨਹੀਂ ਦੇਖੀਆਂ ਹੋਣੀਆਂ, ਕਿਤਾਬਾਂ 'ਚ ਤਾਂ ਪੜ੍ਹੀ ਕਿੱਥੇ ਹੋਣੀ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਸਰ ਸਰ ਅਸੀਂ ਇਤਿਹਾਸ ਵਿਭਾਗ ਦੇ ਵਿੱਚ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਕਿ ਸਿੱਖ ਹਿਸਟਰੀ ਜਿਹੜੀ ਸਾਡੇ ਯੋਧੇ ਜਰਨੈਲਾਂ ਦੀ ਹਿਸਟਰੀ ਸੀ, ਉਹਦੇ ਤੋਂ ਅਸੀਂ ਚੰਗੀ ਤਰ੍ਹਾਂ ਵਾਕਿਫ ਵੀ ਨਹੀਂ ਹੈਗੇ।
ਜੀ।
ਉਹ ਚੀਜ਼ ਨੂੰ ਅਸੀਂ ਰੀਪ੍ਰਜ਼ੈਂਟ ਕਰਨ ਦੀ ਕੋਸ਼ਿਸ਼ ਕੀਤੀ, ਉਹਦੀ ਪ੍ਰੈਜੈਂਟੇਸ਼ਨ ਦੇਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਜੋ ਅਸੀਂ ਆਪਣੇ ਯੋਧੇ ਜਰਨੈਲਾਂ ਦਾ ਇਤਿਹਾਸ ਪੜ੍ਹ ਸਕੀਏ।
ਜੀ ਜੀ,
ਜਿਹੜੇ ਬੱਚੇ ਅੱਜ ਕੱਲ੍ਹ ਫੋਨਾਂ 'ਤੇ ਬਿਜ਼ੀ ਨੇ, ਜਿਹੜੇ ਬੱਚੇ ਅੱਜ ਕੱਲ੍ਹ ਟੀਵੀਆਂ 'ਤੇ ਬਿਜ਼ੀ ਨੇ, ਉਹ ਇਹਨਾਂ ਦਾ ਇਤਿਹਾਸ ਜਾਣਨ, ਮੈਨੂੰ ਖੁਸ਼ੀ ਮਹਿਸੂਸ ਹੋਊਗੀ, ਕਿਉਂਕਿ ਜਦੋਂ ਪ੍ਰੈਕਟੀਕਲ ਵਰਕ ਅਸੀਂ ਦਿਖਾਉਂਦੇ ਹਾਂ, ਜਦੋਂ ਪ੍ਰੈਕਟੀਕੈਲਿਟੀ 'ਚ ਅਸੀਂ ਚੀਜ਼ ਦਿਖਾਉਂਦੇ ਹਾਂ, ਬੱਚੇ ਜਲਦੀ ਗੇਨ ਕਰਦੇ ਨੇ।
ਬਿਲਕੁਲ ਜੀ। ਜੀ, ਬਿਲਕੁਲ ਜੀ।
ਇਹ ਬਣੀ ਹੈ ਜੀ ਮਹਾਰਾਣੀ ਜਿੰਦ ਕੌਰ, ਮਹਾਰਾਜਾ ਰਣਜੀਤ ਸਿੰਘ ਦੀ ਪਤਨੀ, ਤੇ ਇਹ ਬਣੇ ਮਹਾਰਾਜਾ ਦਲੀਪ ਸਿੰਘ, ਮਹਾਰਾਜਾ ਰਣਜੀਤ ਸਿੰਘ ਦਾ ਪੁੱਤਰ।
ਜੀ,
ਇਹ ਦੋਹੇ ਮਾਂ ਪੁੱਤ ਮਿਲ ਕੇ ਦੱਸਣਗੇ ਜੀ ਸਿੱਖ ਇਤਿਹਾਸ ਦੇ ਯੋਧਿਆਂ ਨੇ ਕੀ ਕੀ ਜਿਹੜਾ ਕੰਟਰੀਬਿਊਸ਼ਨ ਦਿੱਤਾ ਤੇ ਅੱਜ ਦੀ ਡੇਟ 'ਚ ਅਸੀਂ ਕਿਉਂ ਉਹਨਾਂ ਦਾ ਇਤਿਹਾਸ ਇੰਨਾ ਵਾਂਝੇ ਕਰਦੇ ਪਏ ਹਾਂ।
ਕਿਆ ਬਾਤ ਜੀ।
ਮਿਲੋ ਜੀ ਮਹਾਰਾਣੀ ਜਿੰਦ ਕੌਰ ਤੇ ਮਹਾਰਾਜਾ ਦਲੀਪ ਸਿੰਘ ਨਾਲ।
ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਨਲੂਆ ਸ਼ੇਰ ਪੁੱਤਰ ਦਸ਼ਮੇਸ਼ ਦਾ, ਸੂਰਾ ਸਿੱਖ ਪੰਥ ਦੀ ਸ਼ਾਨ, ਛੋਟਾ ਵੀਰ ਸ਼ੇਰ ਪੰਜਾਬ ਦਾ, ਨੀ ਤੱਕ ਜਰਨੈਲ ਮਹਾਨ, ਜੁੱਸਾ ਸੱਤ ਫੁੱਟ ਚੋਬਰ ਤਸਰੀ ਤਸਰੀ, ਮੋਢੀ ਸਿੱਖ ਫੌਜਾਂ ਦੀ ਸ਼ਾਨ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ
ਆਓ ਜੀ, ਆਪ ਜੀ ਦਾ ਸਵਾਗਤ ਹੈ ਸਾਡੇ ਇਤਿਹਾਸ ਵਿਭਾਗ ਵਿੱਚ।
ਜੀ।
ਸਾਡੇ ਇਤਿਹਾਸ ਵਿਭਾਗ ਵੱਲੋਂ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕੀਤੀ ਗਈ ਹੈ ਕਿ ਆਪਾਂ ਦੇਖਦੇ ਹਾਂ ਜਿਵੇਂ ਨੌਜਵਾਨ ਵਰਗ ਨਸ਼ਿਆਂ ਦੇ ਵਿੱਚ ਗ੍ਰਸਤ ਹੋ ਚੁੱਕਿਆ, ਉਹਨਾਂ ਨੂੰ ਪਤਾ ਹੀ ਨਹੀਂ ਕਿ ਮਹਾਨ ਜਰਨੈਲ ਕੌਣ ਸੀ, ਮਹਾਨ ਸ਼ਹੀਦ ਕੌਣ ਸੀ, ਸਿੱਖ ਸ਼ਰਧਾਲੂ ਸੇਵਕ ਕੌਣ ਸੀ, ਮਹਾਰਾਜਾ ਰਣਜੀਤ ਸਿੰਘ ਕੌਣ ਸੀ ਤੇ ਉਹਨਾਂ ਦੇ ਪਰਿਵਾਰ ਬਾਰੇ ਕੋਈ ਵੀ ਜਾਣਕਾਰੀ ਨਹੀਂ। ਤਾਂ ਸਾਡੇ ਇਤਿਹਾਸ ਵਿਭਾਗ ਵੱਲੋਂ ਉਪਰਾਲਾ ਕੀਤਾ ਗਿਆ ਹੈ ਕਿ ਸਭਨਾਂ ਨੂੰ ਉਹਨਾਂ ਨਾਲ ਜਾਣੂ ਕਰਵਾਇਆ ਜਾ ਸਕੇ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਹਰਮੰਦਰ ਸਾਹਿਬ।
ਜੀ ਬੇਟਾ,
ਹਰਮੰਦਰ ਸਾਹਿਬ ਦਾ ਮਾਡਲ ਬੱਚਿਆਂ ਦੁਆਰਾ ਬੜੀ ਹੀ ਸ਼ਰਧਾ ਭਾਵਨਾ ਨੂੰ ਧਿਆਨ ਵਿੱਚ ਰੱਖਦੇ ਹੋਏ ਬਣਾਇਆ ਗਿਆ ਹੈ। ਆਪਾਂ ਦੇਖਦੇ ਹਾਂ ਕਿ ਹਰਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਹਨ। ਉਸ ਟਾਈਮ ਤੇ ਜੋ ਸਮਾਜ ਸੀ, ਚਾਰ ਵਰਨਾਂ ਦੇ ਵਿੱਚ ਵੰਡਿਆ ਹੋਇਆ ਸੀ। ਤਾਂ ਗੁਰੂ ਜੀ ਨੇ ਇਸ ਗੱਲ ਦਾ ਬਹੁਤ ਧਿਆਨ ਰੱਖਿਆ, ਕਿਉਂਕਿ ਉਸ ਟਾਈਮ ਤੇ ਆਪਾਂ ਦੇਖਦੇ ਹਾਂ ਮੰਦਰਾਂ ਦੇ ਵਿੱਚ ਸਿਰਫ ਉੱਚੀ ਜਾਤ ਦੇ ਲੋਕ ਜਾ ਸਕਦੇ ਸੀ, ਨੀਵੀਂ ਜਾਤ ਦੇ ਲੋਕਾਂ ਦਾ ਕੋਈ ਟਿਕਾਣਾ ਹੀ ਨਹੀਂ ਸੀਗਾ, ਉਹਨਾਂ ਨੂੰ ਮੰਦਰਾਂ ਦੇ ਵਿੱਚ ਵੜਨ ਹੀ ਨਹੀਂ ਦਿੱਤਾ ਜਾਂਦਾ ਸੀ।
ਠੀਕ ਹੈ
ਤਾਂ ਗੁਰੂ ਜੀ ਨੇ ਇਸ ਗੱਲ ਦਾ ਖਾਸ ਧਿਆਨ ਰੱਖਿਆ, ਚਾਰ ਦਰਵਾਜ਼ੇ ਬਣਾਏ ਤਾਂ ਕਿ ਦੁਨੀਆ ਦੇ ਹਰ ਕੋਨੇ ਦੇ ਵਿੱਚੋਂ ਹਰ ਸ਼ਖਸ ਬਿਨਾਂ ਕਿਸੇ ਜਾਤੀ ਭੇਦਭਾਵ ਦੇ ਇੱਥੇ ਆ ਕੇ ਨਮਸਕਾਰ ਕਰ ਸਕੇ।
ਜੀ। ਬਿਲਕੁਲ
ਆਪਾਂ ਦੂਜੇ ਪਾਸੇ ਦੇਖਦੇ ਹਾਂ ਜੈਤੋ ਦਾ ਮੋਰਚਾ। ਜੈਤੋ ਦਾ ਮੋਰਚਾ ਲੱਗਿਆ ਤਾਂ ਉਹਦਾ ਮੇਨ ਕਾਰਨ ਇਹ ਸੀ ਕਿ ਰਿਪੂ ਦਮਨ ਸਿੰਘ ਜੀ ਤੋਂ ਉਹਨਾਂ ਦੀ ਨਾਭਾ ਰਿਆਸਤ ਖੋਹ ਲਈ ਸੀਗੀ। ਤਾਂ ਜੋ ਸਿੱਖ ਕੌਮ ਇਕੱਤਰ ਹੋਈ ਤਾਂ ਉਹਨਾਂ ਨੇ ਇੱਕ ਮੋਰਚਾ ਲਗਾਇਆ ਜੋ ਜੈਤੋ ਵਿਖੇ ਲਗਾਇਆ ਗਿਆ ਸੀਗਾ। ਇਸ ਮੋਰਚ ਇਹ ਮੋਰਚਾ ਇੰਨਾ ਹੀ ਸ਼ਾਂਤਮਈ ਤਰੀਕੇ ਨਾਲ ਚੱਲ ਰਿਹਾ ਸੀ ਕਿ ਇਸ ਤੋਂ ਪ੍ਰਭਾਵਿਤ ਹੋ ਕੇ ਹੋਰ ਲੀਡਰ ਜੋ ਕਿ ਆਜ਼ਾਦੀ ਲਈ ਸੰਘਰਸ਼ ਕਰ ਰਹੇ ਸੀ, ਉਹ ਇਸ ਮੋਰਚੇ ਵਿੱਚ ਸ਼ਾਮਲ ਹੋਏ। ਇਸ ਮੋਰਚੇ ਵਿੱਚ ਪੱਚੀ ਪੱਚੀ ਸਿੰਘਾਂ ਦਾ ਜਥਾ ਜਾਂਦਾ ਸੀ। ਤਾਂ ਜਦੋਂ ਕੋਈ ਹੱਲ ਨਾ ਲੱਭਦਾ ਦਿਖਿਆ ਤਾਂ ਸਿੱਖ ਕੌਮ ਨੇ ਇਰਾਦਾ ਕੀਤਾ ਕਿ ਪੱਚੀ ਪੱਚੀ ਸਿੰਘਾਂ ਦੀ ਜਗ੍ਹਾ ਤੇ ਪੰਜ ਪੰਜ ਸੌ ਸਿੰਘਾਂ ਦਾ ਜਥਾ ਭੇਜਿਆ ਜਾਵੇ। ਤਾਂ ਜਦੋਂ ਅੰਗਰੇਜ਼ ਕੌਮ ਨੇ ਇਹ ਦੇਖਿਆ ਕਿ ਇਹ ਤਾਂ ਦਬਣ ਵਾਲੇ ਨਹੀਂ ਹੈਗੇ, ਤਾਂ ਉਹਨਾਂ ਨੇ ਗੁਰਦੁਆਰਾ ਐਕਟ ਪਾਸ ਕੀਤਾ, ਜਿਸ ਦੇ ਤਹਿਤ ਗੁਰਦੁਆਰਿਆਂ ਦਾ ਪ੍ਰਬੰਧ ਸੀ ਜੋ ਮਹੰਤਾਂ ਨੇ ਜਦੋਂ ਬੇਅਦਬੀ ਕੀਤੀ ਸੀ ਤਾਂ ਉਹਨਾਂ ਤੋਂ ਦੁਬਾਰਾ ਤੋਂ ਸਿੱਖ ਕੌਮ ਦੇ ਹਿੱਸੇ ਆਇਆ ਸੀਗਾ। ਤਾਂ ਆਪਾਂ ਦੇਖਦੇ ਹਾਂ ਪੁਰਾਤਨ ਸਿੱਕੇ ਲਗਾਏ ਹਨ।
ਠੀਕ ਹੈ ਜੀ।
ਇਹ ਪੁਰਾਤਨ ਸਿੱਕੇ ਸੋਲ੍ਹਵੀਂ ਸਦੀ ਤੋਂ ਲੈ ਕੇ ਹੁਣ ਤੱਕ ਉੱਨੀ ਉੱਨੀਵੀਂ ਸਦੀ ਤੱਕ ਦੇ ਸਿੱਕੇ ਲਗਾਏ ਹਨ।
ਜਿਨ
ਇਸ ਦੇ ਵਿੱਚ ਸਿੱਕੇ ਵੱਡੇ ਤੋਂ ਵੱਡੇ ਆਕਾਰ ਤੋਂ ਛੋਟੇ ਤੋਂ ਛੋਟਾ ਆਕਾਰ ਹੋਇਆ, ਤਾਂ ਹਰ ਤਰ੍ਹਾਂ ਦੇ ਸਿੱਕੇ ਲਗਾਏ ਹਨ। ਇਹ ਸਿੱਕੇ ਬੱਚਿਆਂ ਦੁਆਰਾ ਹੀ ਕਲੈਕਟ ਕੀਤੇ ਗਏ ਹਨ। ਜਦੋਂ ਵੀ ਕੋਈ ਸਾਨੂੰ ਸਿੱਕਾ ਮਿਲਦਾ ਗਿਆ ਤਾਂ ਇਹਦੇ ਵਿੱਚ ਲਗਾਉਂਦੇ ਰਹੇ। ਇਹ ਸਿੱਕੇ ਸਾਂਭਣ ਦਾ ਮਤਲਬ ਹੈ ਕਿ ਅਸੀਂ ਆਪਣੀ ਵਿਰਾਸਤ ਨੂੰ ਸੰਜੋ ਕੇ ਰੱਖਿਆ ਹੋਇਆ ਹੈ।
ਬਿਲਕੁਲ
ਦੂਜੇ ਪਾਸੇ ਆਪਾਂ ਦੇਖ ਰਹੇ ਹਾਂ ਹਿਸਟਰੀ ਆਫ ਪੰਜਾਬ। ਇਹਦੇ ਵਿੱਚ ਜਦੋਂ ਜਦੋਂ ਅਖਬਾਰਾਂ ਦੇ ਵਿੱਚ ਆਰਟੀਕਲ ਲੱਗਦੇ ਰਹਿੰਦੇ ਹਨ, ਇਤਿਹਾਸਕਾਰ ਕੋਈ ਵੀ ਆਪਣੇ ਮਤ ਪੇਸ਼ ਕਰਦੇ ਹਨ, ਤਾਂ ਲੋਕਾਂ ਨੂੰ ਇਤਿਹਾਸ ਨਾਲ ਰੂਬਰੂ ਕਰਾਉਣ ਲਈ ਇਹ ਪੁਸਤਕ ਤਿਆਰ ਕੀਤੀ ਗਈ ਹੈ।
ਜੀ।
ਦੂਜੀ ਤਰਫ ਆਪਾਂ ਦੇਖ ਰਹੇ ਹਾਂ ਜਮਜਮਾ ਤੋਪ, ਕਿਉਂਕਿ ਹਥਿਆਰਾਂ ਤੋਂ ਬਿਨਾਂ ਤਾਂ ਯੁੱਧ ਕਿਉਂਕਿ ਹਥਿਆਰਾਂ ਤੋਂ ਬਿਨਾਂ ਤਾਂ ਯੁੱਧ ਜਿੱਤੇ ਵੀ ਨਹੀਂ ਜਾ ਸਕਦੇ।
ਆ ਹਾਂਜੀ ਜੀ
ਯੁੱਧ ਜਿੱਤਣਾ ਤਾਂ ਬੜੀ ਦੂਰ ਦੀ ਗੱਲ ਹੈ, ਜੰਗ ਦੇ ਮੈਦਾਨ ਵਿੱਚ ਖੜਨ ਦੀ ਹਿੰਮਤ ਵੀ ਨਹੀਂ ਹੁੰਦੀ। ਜਮਜਮਾ ਤੋਪ ਜੋ ਕਿ ਸਭ ਤੋਂ ਪਹਿਲਾਂ ਅਹਿਮਦ ਸ਼ਾਹ ਦੁਰਾਨੀ ਕੋਲ ਸੀ।
ਜੀ।
ਅਹਿਮਦ ਸ਼ਾਹ ਦੁਰਾਨੀ ਜਦੋਂ ਆਪਣੀ ਜੰਗ ਜਿੱਤ ਕੇ ਜਾ ਰਿਹਾ ਸੀ ਤਾਂ ਭੰਗੀ ਸਰਦਾਰਾਂ ਨੇ ਰਸਤੇ ਵਿੱਚ ਹੀ ਇਹਨੂੰ ਆਪਣੇ ਕਬਜ਼ੇ ਵਿੱਚ ਕਰ ਲਿਆ। ਭੰਗੀ ਸਰਦਾਰਾਂ ਤੋਂ ਬਾਅਦ ਇਹ ਚੜ੍ਹਤ ਸਿੰਘ ਕੋਲ ਆਈ। ਚੜ੍ਹਤ ਸਿੰਘ ਤੋਂ ਬਾਅਦ ਫੇਰ ਤੋਂ ਫੇਰ ਭੰਗੀ ਸਰਦਾਰਾਂ ਦੇ ਕੋਲ ਗਈ। ਤਾਂ ਭੰਗੀ ਸਰਦਾਰਾਂ ਤੋਂ ਬਾਅਦ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਸਭ ਨੂੰ ਇਕੱਤਰ ਕਰਨਾ ਸ਼ੁਰੂ ਕੀਤਾ ਤਾਂ ਅਠਾਰਾਂ ਸੌ ਦੋ ਈਸਵੀ ਵਿੱਚ ਇਹ ਮਹਾਰਾਜਾ ਰਣਜੀਤ ਸਿੰਘ ਕੋਲ ਆਈ। ਮਹਾਰਾਜਾ ਰਣਜੀਤ ਸਿੰਘ ਦਾ ਜੋ ਰਾਜ ਇਹਨਾਂ ਵਿਸਤਾਰ ਹੋਇਆ ਸੀ ਤਾਂ ਉਸ ਨੂੰ ਰਾਜ ਨੂੰ ਵਿਸਤਾਰ ਕਰਨ ਦੇ ਵਿੱਚ ਜਮਜਮਾ ਤੋਪ ਦੀ ਅਹਿਮ ਭੂਮਿਕਾ ਹੈ।
ਠੀਕ ਹੈ
ਜਦੋਂ ਮੁਲਤਾਨ ਦੀ ਜਿੱਤ ਤੋਂ ਬਾਅਦ ਇਹ ਫੱਟੜ ਹੋ ਗਈ ਸੀ ਤਾਂ ਅੱਜ ਕੱਲ੍ਹ ਇਹ ਲਾਹੌਰ ਕਾਲਜ ਦੇ ਵਿੱਚ ਹੈ, ਕਿਉਂਕਿ ਉਸ ਟਾਈਮ ਤੇ ਮਹਾਰਾਜਾ ਜੀ ਦੀ ਰਸ਼ ਰਿਆਸਤ ਸੀ ਉਹ ਲਾਹੌਰ ਵਿਖੇ ਸੀ, ਤਾਂ ਅੱਜ ਕੱਲ੍ਹ ਇਹ ਲਾਹੌਰ ਕਾਲਜ ਦੀ ਸ਼ਾਨ ਹੈ।
ਠੀਕ ਹੈ ਜੀ।
ਰਣਜੀਤ ਨਗਾਰਾ, ਜਦੋਂ ਵੀ ਯੁੱਧ ਦੀ ਸ਼ੁਰੂਆਤ ਹੁੰਦੀ ਸੀ, ਯੁੱਧ ਜਿੱਤੇ ਜਾਂਦੇ ਸੀ ਤਾਂ ਰਣਜੀਤ ਨਗਾਰਾ ਵਜਾਇਆ ਜਾਂਦਾ ਸੀਗਾ। ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਆਪਣੇ ਪਿੰਡਾਂ ਦੇ, ਸ਼ਹਿਰਾਂ ਦੇ ਹਰ ਗੁਰਦੁਆਰਾ ਸਾਹਿਬ ਦੇ ਵਿੱਚ ਨਗਾਰਾ ਸਾਹਿਬ ਰੱਖਿਆ ਗਿਆ ਹੈ।
ਬਿਲਕੁਲ।
ਤਾਂ ਉਸ ਦਾ ਮਤਲਬ ਇਹ ਹੈ ਕਿ ਸਿੱਖ ਕੌਮ ਨੂੰ ਟਾਈਮ ਟਾਈਮ ਤੇ ਜਾਗਰੂਕ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।